ਜਿੱਥੇ ਦੋਦੇ ਵਾਲਾ, ਜਿੱਥੇ ਮਿੱਤਰੋ ਸ਼ਕਰਪੁਰੀਆਂ ਨੇ ਕਮਾਲਾਂ ਕਰਨੀਆਂ। ਅੱਜ ਇਹ ਮੇਲੇ ਦੇ ਮਿੱਤਰੋ ਨਜ਼ਾਰਾ ਆ ਜਾਣਾ। ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪ੍ਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿੱਤਰੋ ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਅੱਜ ਵੀ ਮਿੱਤਰੋ ਸਵਾਦ ਆ ਜਾਣਾ, ਅੱਜ ਵੀ ਬਹੁਤ ਤਗੜੇ ਮੈਚ ਆ, ਬਹੁਤ ਤਗੜੀਆਂ ਟੀਮਾਂ ਖੇਡਣੀਆਂ। ਇੱਕ ਹੀ ਆ ਵੈਸੇ ਟੂਰਨਾਮੈਂਟ, ਪਰ ਉਹ ਕੱਪ ਤੇ ਹੀ ਅੱਜ ਮਿੱਤਰੋ ਸਿਰਾ ਲੱਗਣਾ। ਇਹ ਟੂਰਨਾਮੈਂਟ ਆ ਟਪਿਆਲੇ ਦੇ ਵਿੱਚ ਮਿੱਤਰੋ, ਅੰਮ੍ਰਿਤਸਰ ਇਲਾਕੇ 'ਚ। ਇੱਕ ਪਾਸੇ ਆਜ਼ਾਦ ਕਬੱਡੀ ਕਲੱਬ ਟਪਿਆਲੇ ਦੀ ਟੀਮ ਆ ਤੇ ਦੂਜੇ ਪਾਸੇ ਮਿੱਤਰੋ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ। ਦੋਨਾਂ ਟੀਮਾਂ ਦੇ ਦਰਮਿਆਨ ਅੱਜ ਵੱਡਾ ਸ਼ੋਅ ਮੈਚ ਹੋਣਾ। ਸੋ ਇਹ ਟੂਰਨਾਮੈਂਟ ਮਿੱਤਰੋ ਅੱਜ ਕਮਾਲ ਦਾ। ਇੱਥੇ ਦੋਦੇ ਵਾਲਾ ਸੰਦੀਪ ਕਿਹਾ ਗਿਆ ਮਿੱਤਰੋ, ਮਲੂਕ ਦੀ ਫੋਟੋ ਆ, ਕਾਕਾ ਸ਼ਕਰਪੁਰੀ ਆ, ਨਵੂ ਚੀਮਿਆਂ ਵਾਲਾ ਖੜਾ ਮਿੱਤਰੋ, ਗੋਪੀ ਤੇਜਾ ਸਿੰਘ ਵਾਲਾ। ਸੋ ਵਧੀਆ ਟੀਮ ਆ, ਮੈਂ ਕਹਾਂ ਵੀ ਬਹੁਤ ਦੋਨੇ ਟੀਮਾਂ ਹੀ ਤਗੜੀਆਂ। ਤੇ ਅੱਜ ਦਾ ਵੱਡਾ ਸ਼ੋਅ ਮੈਚ ਇਹੀ ਆ ਮਿੱਤਰੋ, ਜਿੱਥੇ ਦੋਦੇ ਵਾਲਾ, ਜਿੱਥੇ ਮਿੱਤਰੋ ਸ਼ਕਰਪੁਰੀਆਂ ਨੇ ਕਮਾਲਾਂ ਕਰਨੀਆਂ। ਅੱਜ ਇਹ ਮੇਲੇ ਦੇ ਮਿੱਤਰੋ ਨਜ਼ਾਰਾ ਆ ਜਾਣਾ। ਸੋ ਇਹ ਟੂਰਨਾਮੈਂਟ ਟੌਪ ਦਾ ਹੈਗਾ ਮਿੱਤਰੋ, ਤੇ ਬਾਕੀ ਹੋਰ ਕਿਤੇ ਟੂਰਨਾਮੈਂਟ ਹੈਗਾ ਅੱਜ ਉਹ ਤੁਸੀਂ ਕਲੀਅਰ ਕਰ ਸਕਦੇ ਹੋ। ਆਉਣ ਵਾਲੇ ਦਿਨਾਂ 'ਚ ਜੋ ਹੈ ਬਹੁਤ ਤਗੜੇ ਤਗੜੇ ਮੈਚ ਚੱਲਣੇ ਆ, ਬਹੁਤ ਵਧੀਆ ਮੈਚ ਹੋਣੇ ਆ। ਸੋ ਉਹਨਾਂ ਦੇ ਕਰਕੇ ਨੁਕਰੇ ਘੋੜੇ ਤਾਂ ਆ ਰਹੇ ਆ, 4 ਕੁ ਦਿਨ ਰਹਿ ਗਏ ਆ ਮਿੱਤਰੋ, ਉਹ ਦੇਖਦੇ ਆ ਵੀ ਕਿੱਧਰ ਜਾਂਦੇ ਆ। ਫਿਰ ਟਰੈਕਟਰਾਂ ਦੇ ਫੈਸਲੇ ਹੋਣੇ ਆ ਮਿੱਤਰੋ, ਮੋਟਰਸਾਈਕਲਾਂ ਦੇ ਹੋਣਗੇ। ਸੋ ਤਾਂ ਕਰਕੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਧੰਨਵਾਦ।